ਜਿਵੇਂ ਕਿ ਸਾਨੂੰ ਸਾਰਿਆਂ ਨੂੰ ਪਤਾ ਹੈ ਦੋਸਤੋ ਕਿ rajvir jawanda ਜੀ ਦਾ ਸੜਕ ਹਾਦਸਾ ਬਹੁਤ ਹੀ ਭਿਆਨਕ ਹੋਇਆ ਹੈ, ਜਿੱਥੇ ਕਿ ਮੌਕੇ ਤੇ ਹੀ ਉਹਨਾਂ ਨੂੰ ਮੋਹਾਲੀ ਦੇ ਫੋਰਟਿਸ ਹਸਪਤਾਲ ਵਿਖੇ ਐਡਮਿਟ ਕਰਵਾਇਆ ਗਿਆ। ਹਾਦਸੇ ਦੌਰਾਨ rajvir jawanda ਜੀ ਦੇ ਦਿਮਾਗ ਤੇ ਸੱਟ ਗਹਿਰੀ ਲੱਗੀ ਹੈ ਤੇ ਸਰੀਰ ਦੇ ਕੁਝ ਅੰਦਰੂਨੀ ਅੰਗਾਂ ਤੇ ਗਹਿਰੀ ਚੋਟ ਲੱਗੀ ਹੈ। ਸੋ ਵੈਂਟੀਲੇਟਰ ਤੇ ਪਏ ਨੇ ਇਸ ਟਾਈਮ rajvir jawanda ਜੀ। ਸਾਨੂੰ ਸਾਰਿਆਂ ਨੂੰ ਰਲ ਕੇ ਅਰਦਾਸ ਕਰਨੀ ਚਾਹੀਦੀ ਹੈ ਕਿ ਜਲਦ ਤੋਂ ਜਲਦ rajvir jawanda ਜੀ ਠੀਕ ਹੋ ਕੇ ਆਪਣੇ ਪਰਿਵਾਰ ਦੇ ਵਿੱਚ ਵਾਪਸ ਆ ਸਕਣ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ rajvir jawanda ਜੀ ਆਪਣੇ ਸਰੀਰ ਦੀ ਹੌਲੀ-ਹੌਲੀ ਰਿਕਵਰ ਕਰ ਰਹੇ ਨੇ। ਡਾਕਟਰ ਸਾਹਿਬ ਦਾ ਬਿਆਨ ਆਇਆ ਹੈ ਕਿ rajvir jawanda ਦੀ ਸਿਹਤ ਵਿੱਚ ਬਹੁਤ ਫਰਕ ਹੈ, ਹਾਲਾਂਕਿ ਉਹਨਾਂ ਦੀ ਸਿਹਤ ਨਾਜ਼ੁਕ ਦੱਸੀ ਜਾ ਰਹੀ ਹੈ। ਉੱਥੇ ਹੀ ਰਣਜੀਤ ਬਾਵਾ ਜੀ ਨੇ ਸਾਨੂੰ ਸੁਚੇਤ ਕੀਤਾ ਕਿ ਸਾਡੇ ਵੀਰ ਜਵੰਦਾ ਸਾਹਿਬ ਜੀ ਬਿਲਕੁਲ ਠੀਕ ਨੇ, ਤੁਸੀਂ ਝੂਠੀਆਂ ਖਬਰਾਂ ਨਾ ਫੈਲਾਓ ਪਲੀਜ਼, ਹੱਥ ਬੰਨ੍ਹ ਕੇ ਬੇਨਤੀ ਆ। ਉਹ ਸਾਰੇ ਇਸ ਟਾਈਮ ਸਾਨੂੰ ਅਰਦਾਸ ਦੀ ਲੋੜ ਹੈ। ਬਾਕੀ ਹੋਰ ਕੀ ਗੱਲਾਂ ਆਖੀਆਂ ਰਣਜੀਤ ਬਾਵਾ ਜੀ ਨੇ, ਆ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਵੀਡੀਓ।
ਰਾਜਵੀਰ ਵੀਰ ਰਿਕਵਰ ਕਰ ਰਿਹਾ ਆ। ਪਲੀਜ਼ ਕੋਈ ਵੀ ਇਦਾਂ ਦੀ ਪੋਸਟ ਨਾ ਤੁਸੀਂ RIP ਵਾਲੀ ਪਾਓ ਜਾਂ ਆਪਣੇ ਕੋਲੋਂ ਲਿਖ ਕੇ ਕੁਛ ਨਾ ਪਾਓ। ਪਲੀਜ਼ ਬੇਨਤੀ ਆ ਸਾਡੇ ਵੱਲੋਂ, ਪਰਿਵਾਰ ਵੱਲੋਂ, ਤੁਸੀਂ ਸਿਰਫ ਅਰਦਾਸਾਂ ਕਰੋ, ਬੇਨਤੀਆਂ ਕਰੋ ਕਿ ਪਰਮਾਤਮਾ ਉਹਨੂੰ ਤੰਦਰੁਸਤ ਕਰੇ ਔਰ ਉਹ ਰਿਕਵਰ ਹੋ ਕੇ, ਤੰਦਰੁਸਤ ਹੋ ਕੇ ਆਪਣੇ ਪਰਿਵਾਰ 'ਚ, ਸਾਡੇ ਸਾਰਿਆਂ 'ਚ ਪਹੁੰਚੇ। ਸੋ ਪਲੀਜ਼ ਮੇਰੀ ਬੇਨਤੀ ਆ ਕਿ ਕੋਈ ਵੀ ਰਿਊਮਰ ਜਿਹੜਾ ਆ ਸੋਸ਼ਲ ਮੀਡੀਆ ਤੇ ਨਾ ਫੈਲਾਓ।